ਦੋਸਤੋ ਇਸ ਵਕਤ ਕਲੀ ਦਾ ਤਾਇਆ ਵੱਲ ਚੁੱਕਾ 1:05 ਤੇ 5 ਮਿੰਟ 5-6 ਮਿੰਟ ਹੋ ਚੁੱਕੇ ਨੇ 20 ਜਨਵਰੀ ਡੇਟ ਹੈ 2025 ਇਸ ਵਕਤ ਅਸੀਂ ਸਾਰੇ ਬਿਰਾਜਪਾਨ ਆ ਜਿਹੜਾ ਐਗਜ਼ੀਕਟਿਵ ਆਫੀਸਰ ਮੀਟਿੰਗ ਦਾ ਦਫਤਰ ਹੈ ਇਹ ਉਹ ਨਗਰ ਕਮਚਾਇਤ ਨਡਾਲਾ ਦਾ ਉਹਦਾ ਜਿਹੜੀ ਮੀਟਿੰਗ ਹੋ ਗਿਆ ਅੱਜ ਪ੍ਰਧਾਨ ਦੀ ਤੇ ਮੀਤ ਪ੍ਰਧਾਨ ਦੀ ਚੋਣ ਜਿਹੜੀ ਸੀਗੀ ਸਰਕਾਰ ਵੱਲੋਂ ਰੱਖੀ ਗਈ ਸੀਗੀ ਔਰ ਉਸ ਮੀਟਿੰਗ ਦੇ ਵਿੱਚ ਸਾਲਣ ਵਾਸਤੇ ਕਾਂਗਰਸ ਪਾਰਟੀ ਦੇ ਤੁਸੀਂ ਦੇਖ ਸਕਦੇ ਹੋ ਕਿ 6 ਕਾਉਂਸਲਰੇ ਬੈਠੇ ਨੇ ਇਥੋਂ ਸ਼ੁਰੂ ਕਰ ਦਿੰਦੇ ਨੇ ਸੰਦੀਪ ਅਸੀਚਾ ਜੀ ਸਾਡੇ ਆਤਮਾ ਸਿੰਘ ਜੀ ਅਸਲ ਆਤਮਾ ਸਿੰਘ ਜੀ ਸਦਾ ਮਹਿੰਦਰ ਸਿੰਘ ਜੀ ਸਦੀ ਬਲਜੀਤ ਕੌਰ ਭੈਣ ਜੀ ਸ਼ੋਭਾ ਜੀ ਔਰ ਮਨਜੀਤ ਕੋ ਇਹ 6 ਕਾਉਂਸਲਰ ਇਹ ਨੇ ਇਹ ਸਤਮਾ ਐਮਐਲਏ ਦੀ ਬੋਤ ਹੁੰਦੀ ਟੋਟਲ ਸਟ੍ਰੈਂਥ ਕਿੰਨੀ ਹੈ ਕਿ ਇਹ ਸਰਪੰਚ ਪੰਚਾਇਤ ਦੀ ਟੋਟਲ ਸਟ੍ਰੈਂਥ ਹੈ 11 ਸੋ 11 ਦੇ ਵਿੱਚੋਂ 7 ਕਲੀਅਰ ਕੱਟ ਮжоਰੀਟੀ ਦਾ ਅਸੀਂ ਢਿਲਵਾ ਤੋਂ ਇਲੈਕਸ਼ਨ ਕਰਵਾ ਕੇ ਆਏ ਹਾਂ ਚੋਣ ਜਿੱਤ ਕੇ ਆਏ ਹਾਂ ਉਥੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਉਥੇ ਜਿਹੜਾ ਕਨਵੀਨਰ ਲਾਇਆ ਸੀਗਾ ਕਿ ਜੀ ਮੈਂ ਦੇਖਦਾ ਜੀ ਮਹਿਬੂਬ ਦੇਖਦਾ ਜੀ ਤੁਸੀਂ ਅੰਦਰ ਨਹੀਂ ਬਹਿ ਸਕਦੇ ਉਹ ਸਾਰਾ ਕੁਝ ਉਹ ਦੇਖਿਆ ਕਿ ਕੁਝ ਪੱਲੇ ਨਹੀਂ ਗਾ ਤੇ 11 ਵਿੱਚੋਂ ਅਸੀਂ ਉਥੇ 9 ਵਿਅਕਤੀ ਸੀ ਹਾਜ਼ਰ ਤੇ ਉਹ ਜਿਹੜੇ ਦੋ ਸੀ ਉਹ ਬੋਲੇ ਨਹੀਂ ਅਲਟੀਮੇਟਲੀ ਉਥੇ ਇਲੈਕਸ਼ਨ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਅਨਪੋਸਟ ਅੱਜ ਤੁਸੀਂ ਦੇਖ ਲਓ ਜਿਹੜੇ ਵੱਡੀਆਂ-ਵੱਡੀਆਂ ਗੱਲਾਂ ਕਰਦੇ ਇਨਕਲਾਬ ਲੈ ਕੇ ਆਵਾਂਗੇ ਆ ਇਨਕਲਾਬ ਇਹਨਾਂ ਦਾ ਘਟਿਆ ਜਿਹੜੇ ਚੋਣ ਕਰਾਉਣ ਤੋਂ ਡਰਦੇ ਨੇ ਸਰਕਾਰ ਵੀ ਇਹਨਾਂ ਦੀ ਆ ਔਰ ਇਹਦੇ ਕਾਉਂਸਲਰ ਇੱਥੇ ਆੜ ਕੇ ਬਾਅਦ ਗੁਸ਼ਸ਼ਾ ਕਰਦੀ ਕਰਦੇ ਫਿਰਦੇ ਨੇ ਬਗਮਾਸ ਛੋਟੇ ਲੈਵਲ ਦੇ ਜਿੱਦਾਂ ਆਪਾਂ ਕਰਦੇ ਉਹਨੇ ਗੁੰਡਾਗਰਦੀ ਉਹਦੇ ਚੰਨ ਗੱਲ ਚ ਕਰ ਰਹੇ ਲੇਕਿਨ ਕੁਰਸੀਆਂ ਦੇਖਾਦੇ ਖਾਲੀ ਹੋਈਆਂ ਜਿੱਥੇ ਇਹਨਾਂ ਦੇ ਆਣ ਕੇ ਬੋਲਦੇ ਕਾਉਂਸਲਰ ਤੇ ਬਹਿਣਾ ਸੀਗਾ ਔਰ ਰਾਈਟ ਸਾਈਡ ਤੇ ਦਿਖਾ ਦਿਓ ਇੱਥੇ ਇੱਦਾਂ ਘੁਮਾ ਦਿਓ ਇਹਦੇ ਕੋ ਮਾ ਦਿਓ ਸੋ ਸਾਡੇ ਕਾਉਂਸਲਰਸ ਪੂਰੇ ਦੇ ਪੂਰੇ ਬੈਠੇ ਹੁਣ ਜਿਹੜਾ ਇੱਥੇ ਐਗਜ਼ੈਕਟਿਵ ਆਫਸਰ ਹੈ ਮਿਸਟਰ ਜੰਦੀਪ ਸਿੰਘ ਉਹ ਇੱਥੇ ਆਏ ਨੇ ਉਹਨਾਂ ਨੇ ਮੈਂ ਸਮਝਦਾ ਸਰਕਾਰੀ ਹੁਕਮਾਂ ਦੀ ਉਲੰਘਣਾ ਕੀਤੀ ਪਹਿਲਾਂ ਵੀਡੀਓਗ੍ਰਾਫੀ ਬੰਦ ਕਰਾਇਆ ਇੱਕੋ ਵੀਡੀਓਗ੍ਰਾਫਰ ਨੇ ਕਹਿੰਦੇ ਭਾ ਜਬਾਤ ਕੋਈ ਵੀਡੀਓਗ੍ਰਾਫੀ ਨਹੀਂ ਕਰਨੀ ਕਿਉਂਕਿ ਤੁਸੀਂ ਨਹੀਂ ਤਾਂ ਮੀਟਿੰਗ ਦੀ ਸ਼ੁਰੂ ਹੋ ਗਈ ਨਾ ਅੱਜ ਕਮੇਟ ਬਲੂ ਮੀਟਿੰਗ ਰੱਖੀ ਸੀ ਤੇ ਇੱਥੇ ਆ ਕੇ ਯੋਨੇ ਕਹਿੰਦਾ ਜੀ ਕਿ ਜਿਹੜਾ ਕਨਵੀਨਰ ਹੈ ਤਹਿਸੀਲਦਾਰ ਪੁਲਖ ਹਰਮਿੰਦਰ ਸਿੰਘ ਉਹਦੀ ਡਿਊਟੀ ਲੱਗੀ ਹੈ ਬਲਕਿ ਦੋ ਨਗਰ ਪੰਚਾਇਤਾਂ ਦੇ ਵਿੱਚ ਅੱਜ ਰੈਕਸ਼ਨ ਆਵਾ ਇੱਕ ਇਸ ਤੋਂ ਬਾਅਦ ਰਾਣੇ ਤੋਂ ਬਾਅ ਕੋਕੇ ਸਾਡੇ ਕੋ ਹਰ ਥਾਂ ਤੋਂ ਡਿਕਲੇਅਰ ਮੈਜੋਰਿਟੀ ਆ ਢਿਲਵਾ ਅਸੀਂ ਜਿੱਤ ਗਏ ਆ ਨਡਾਲਾ ਅਸੀਂ ਸਹਾ 11 ਚੋਂ 7 ਬੈਠੇ ਆ ਤੇ ਜਿਹੜਾ ਬਿਗੋਣ ਹੈ ਉਹਦੇ ਤੇ ਅਸੀਂ 13 ਚੋਂ 8 ਤੇ ਮੇਰੇ ਪਾਰ ਕੇ 9 ਨੇ ਸੋ 9 ਬਨਾ ਬੇਸਿਕਲੀ ਉਥੇ 5 ਦੀ ਲੜਾਈ ਹੋ ਗਈ ਹੈ ਪਰ ਆਪਣੀ ਹਾਰ ਵੀ ਬਰਦਾਸ਼ਤ ਕਰ ਸਕਦੇ ਭਗਵੰਤ ਸਿੰਘ ਮਾਨ ਕੇਜਰੀਵਾਲ ਜਿਹੜੇ ਬੜੀ ਨੈਤਿਕਤਾ ਦੀ ਗੱਲ ਬੜੇ ਅਸੀਂ ਤਾਂ ਵਿਵਸਥਾ ਪਰਵਰਤਨ ਕਰਨ ਆਏ ਆ ਅਸੀਂ ਤਾਂ ਸੱਤਾ ਪਰਵਰਤਨ ਕਰਨੀ ਆ ਆਹ ਵਾ ਇਹਨਾਂ ਦਾ ਪੰਜਾਬ ਦੇ ਵਿੱਚ ਸੱਤਾ ਪਰਵਰਤਨ ਸਰਕਾਰੀ ਮਸ਼ੀਨੀ ਦਾ ਦੋ ਘੁੱਟ ਕਉ ਉਪਯੋਗ ਕਰਕੇ ਚੰਗਾ ਭਲਾ ਜਿਹੜਾ ਕ੍ਰਿਮੀਨਲ ਲਾਇਆ ਸੀ ਹਰਿੰਦਰ ਸਿੰਘ ਤਹਿਸੀਲਦਾਰ ਕੱਲ ਤੱਕ ਠੀਕ ਸੀ ਸਵੇਰ ਤੱਕ ਠੀਕ ਸੀ ਦਫਤਰ ਬੈਠਾ ਸੀ ਘੁਲਾਥ ਆਪਣੇ ਅਚਾਨਕ ਉਹਦਾ ਬਲੱਡ ਪ੍ਰੈਸ਼ਰ ਵੱਧ ਗਿਆ ਵਾਰਡ ਦਾ ਪੇਸ਼ੈਂਟ ਬਣ ਗਿਆ ਉਹਨੂੰ ਹਸਪੀਟਲ ਦਾਖਲ ਕਰਾਤਾ ਅਸੀਂ ਚੈੱਕ ਵੀ ਕਰਦੇ ਹਾਂ ਕਿਹੜੇ ਹਸਪੀਟਲ ਦਾਖਲ ਹੈ ਮੈਂ ਇਹਨੂੰ ਕਿਹਾ ਕਿ ਸਭ ਨੂੰ ਮੈਡੀਕਲ ਸਰਟੀਫਿਕੇਟ ਪ੍ਰੋਵਾਈਡ ਕਰੋ ਆ ਮੇਰੇ ਵੀਰੋ ਸਰਕਾਰ ਜੋ ਪੈਨੋ ਪ੍ਰਾਉ ਵਿਸ਼ੇ ਬੈਠੇ ਪੰਜਾਬੀਓ ਜਿੰਨਾ ਬੇੜਾ ਕਰਤ ਜਮਹੂਰੀਤਾ ਇਸ ਅਖੌਤੀ ਬੋਕਰ ਪਾਰਟੀ ਨੇ ਤਾਂ ਮੇਰਾ ਨਹੀਂ ਖਿਆਲ ਕਦੀ ਕਿਸੇ ਮਗਰਲੀਆ ਕਾਂਗਰਸ ਜਾਂ ਅਕਾਲੀ ਦਲ ਦੇ ਨੇ ਹੋਇਆ ਹੋਵੇਗਾ ਇਹ ਪਿਛਲੇ ਰਿਕਾਰਡ ਹੋਵੇਗਾ ਜਿੱਦਾਂ ਮਿਸਯੂਜ਼ ਆਫ ਪਾਵਰ ਪਹਿਲਾਂ ਕੌਂਸਲਰਾਂ ਦੇ ਨੂੰ ਪੁਲਿਸ ਕੋਲ ਆਪ ਲਾ ਕੇ ਥਾਣੇ ਵਿੱਚ ਫੇਰਿਆ ਕਿਸੇ ਦੇ ਵੈਡਿੰਗ ਉਹਨਾਂ ਦਾ ਮੈਰਿਜ ਪਹਿਲੇ ਸੇ ਹੋਰ ਮਿਲਟੀਆਂ ਕਰਵਾਈਆਂ ਜਾਂਦੀਆਂ ਨੇ ਕਿਸੇ ਕੌਂਸਲਰ ਨੂੰ ਸੀਐਸਟਾਫ ਦੇ ਵਿੱਚ ਸੱਦਿਆ ਜਾ ਰਿਹਾ ਵਾ ਇਹਦੇ ਬਾਪੂ ਸਾਡੇ ਕੌਂਸਲਰ ਸਰਗੀਆਂ ਸਰਕਾਰ ਜੋ ਭੈਣਾਂ ਬੀਬੀਆਂ ਸਾਰੇ ਐਨ ਤਲ ਜੁਦਾ ਕਹਿੰਦੇ ਕਿ ਪੂਰੇ ਚਟਾਨ ਵਾਂਗੂ ਕਾਂਗਰਸ ਪਾਰਟੀ ਦੇ ਨਾਲ ਖੜੇ ਹੈ ਅੱਛਾ ਅੱਜ ਇਲੈਕਸ਼ਨ ਮੈਂ ਸਮਝਦਾ ਕਾਇਤ ਦਾ ਬਸ ਸੂਤ ਦਿੰਦਾ ਵਾਂ ਅੱਜ ਇਲੈਕਸ਼ਨ ਦੀ ਹਾਰ ਮੈਸ ਫੇਸ ਨਹੀਂ ਕਰ ਸਕਦੇ ਭਗਵਾਨ ਮਾਨ ਦੀ ਪਾਰਟੀ ਕੇਜਰੀਵਾਲ ਦੀ ਪਾਰਟੀ ਉਹ ਹਾਰ ਦੇਖ ਨਹੀਂ ਸਕਦੇ ਤਾਂ ਜੋ ਇਥੋਂ ਭੱਜ ਗਏ ਨੇ ਸਾਰੇ ਕਾਉਂਸਲਰ ਅਸੀਂ ਫਿਲਹਾਲ ਆ ਤੁਸੀਂ ਦੇਖ ਸਕਦੇ ਕਿ ਸੱਤ ਦੇ ਸੱਤ ਅਸੀਂ ਮੇਰੇ ਸਮੇਤ 11 ਵਿੱਚੋਂ ਸੱਤ ਦੇ ਸੱਤ ਕਾਉਂਸਲਰ ਅਸੀਂ ਮੀਟਿੰਗ ਤੇ ਬੈਠੇ ਆ ਅਸੀਂ ਇੰਤਜ਼ਾਰ ਕਰਦੇ ਆ ਮੈਂ ડીਸੀ ਨਾਲ ਵੀ ਗੱਲ ਕੀਤੀ ਆ ਉਹਨੂੰ ਸਮਝਾਇਆ ਕਿ ਇਹ ਮжоਰਿਟੀ ਨਹੀਂ ਟੁੱਟਣੀ ਤੁਸੀਂ ਭਾਵੇਂ ਪੁਲਿਸ ਦਾ ਜੋਰ ਲਾ ਲਓ ਭਾਵੇਂ ਤੁਸੀਂ ਕੋਈ ਅਫਸਰ ਸਾਹਿਬ ਦਾ ਜੋਰ ਲਾ ਲਓ ਇਹ ਇੱਦਾਂ ਹੀ ਸਾਡੀ ਮжоਰਿਟੀ ਜਿਹੜੀ ਬਣ ਕਰਾ ਰਹੀ ਹੈ ਇਹ ਦੱਸਦੇ ਭਾਈ ਜਨ ਸਾਹਿਬ ਕਿ ਇੱਦਾਂ ਨਹੀਂ ਇਹ ਇਕੱਲੇ YouTube ਸੁਣਦੇ ਆ ਹੋਰਸ ਬਾਅਦ ਜਾਣੇ ਪਰ ਮਰੀ ਨਹੀਂ ਚੱਲਾਂਗੇ ਹਲੋ ਇੱਕ ਵਾਰੀ ਫਿਰ ਕਾਲ ਕਰ ਰਿਹਾ ਦੋਸਤ ਸੋ ਮੈਂ ਤੁਹਾਡਾ ਸਾਰਿਆਂ ਤੋਂ ਜਿਹਨਾਂ ਨਾਲ ਜੁੜੇ ਹਾਂ ਮੈਂ ਤਾਂ ਤੁਹਾਨੂੰ ਸਿਰਫ ਦੱਸਣਾ ਕਿ ਪੰਜਾਬ ਦੇ ਜਿਹੜਾ ਕਾਲਾ ਧੌਰ ਚੱਲ ਰਿਹਾ ਹੈ ਕੱਲਾ ਇਲੈਕਸ਼ਨਾਂ ਦਾ ਅ ਨਹੀਂ ਕਰਾ ਰਹੇ ਇਹ ਹਾਈਜੈਕ ਇਹਨਾਂ ਨੇ ਸਰਪੰਚੀਆਂ ਚਿੱਤਾ ਮਤਲਬ ਨਾਮਜ਼ਦਗੀਆਂ ਚ ਕੁਝ ਕੀਤਾ ਇਹਨਾਂ ਨੇ ਪਟਿਆਲੇ ਦੇ ਵਿੱਚ ਕਾਉਂਸਲਰ ਦੇ ਪੇਪਰ ਹੀ ਨਹੀਂ ਫਾਈਲ ਕਰਨ ਦਿੱਤੇ ਔਰ ਕਿਤੇ ਵੀ ਸਰਕਾਰੀ ਅਮਲੇ ਦੇ बावजूद ਕਿਸੇ ਵੀ ਨਗਰ ਕਾਉਂਸਲ ਕਿਸੇ ਨਗਰ ਪੰਚਾਇਤ ਕਿਸੇ ਕਾਰਪੋਰੇਸ਼ਨ ਵਿੱਚ ਅਦਰ than ਪਟਿਆਲਾ ਕਿਤੇ ਕਲੀਅਰ ਕਟ ਮੈਜੋਰਟੀ ਨਹੀਂ ਹੈ ਤੇ ਵੀ ਕੁਝ ਕਰਨੇਗੀ ਅਸੀਂ ਚੋਣ ਤਾਂ ਕਰਵਾਵਾਂਗੇ ਅਸੀਂ ਬਿਲਕੁਲ ਬਰੀ ਸ਼ਾਰਟਲੀ ਅਪਰੋਚਿੰਗ ਦਾ ਹਾਈ ਕੋਰਟ ਅਸੀਂ ਹਾਈ ਕੋਰਟ ਜਾ ਕੇ ਇਹਨਾਂ ਨੂੰ ਟਾਈਮ ਬਾਉਂਡ ਕਰਾ ਕੇ ਇਹੀ ਇਸੇ ਜਗ੍ਹਾ ਤੇ ਚੋਣ ਕਰਵਾਵਾਂਗੇ ਪਰ ਮੈਂ ਇਹ ਕਹਿਣਾ ਚਾਹਵਾ ਕਿ ਅੱਜ ਇਹਨਾਂ ਦੀ ਟੀਜਰੀ ਵਾਲ ਦੀ ਤੇ ਭਗਵਾਨ ਕਮਾਲ ਦੀ ਨੈਤਿਕ ਹਾਰ ਨਡਾਲੇ ਤੇ ਨਗਰ ਪੰਚਾਇਤ ਕੋਲ ਹੋ ਚੁੱਕੀ ਆ ਇਸ ਕਰਕੇ ਅਸੀਂ ਆਪਣੀ ਲੜਾਈ ਜਾਰੀ ਰੱਖਾਂਗੇ ਔਰ ਜੋ ਵੀ ਮੇਰੇ ਨਾਲ ਦੁਨੀਆ ਭਰ ਤੋਂ ਤੁਸੀਂ ਸਾਡੇ ਲਈ ਸ਼ੁਭ ਕਾਮਨਾਵਾਂ ਕਰਦੇ ਆ ਅਰਦਾਸਾਂ ਕਰਦੇ ਮੈਂ ਤੁਹਾਡਾ ਸਭ ਤੋਂ ਵੱਧ ਮਸ਼ਕੂਰ ਇਹ ਕਰੀਆ ਭੰਦਾ ਨਹੀਂ ਬਾਹਰ ਜਾ ਕੇ ਤੁਸੀਂ ਬਾਹਰ ਦਾ ਰੈਸ਼ ਵੀ ਦੇਖ ਸਕਦੇ ਹੋ ਤੇ ਦਫ਼ਤਰ ਦਾ ਸਰ ਅਫਸਰ ਤੁਸੀਂ ਬਾਹਰੋਂ ਹੰਮਾ ਬਰੀਆਂ ਅੱਜ ਆਓ ਸਾਰੇ ਤੁਸੀਂ ਜੀ ਦਿਖਾ ਦਿਓ ਮੈਨੂੰ ਦਿਖਾਓ ਆਹ ਉਹ ਜੀ ਇਹੋ ਦਫਤਰ ਹੈ ਸਾਰੇ ਮਾਲੂ ਖੜੇ ਹੋਣਾ ਕੋਈ ਅੰਦਰ ਇਹੋ ਹਾਲੋ ਆ ਹੁਣ ਉਲਟਾ ਬਦਮਾਸ਼ੀ ਕਰਕੇ ਨਾਰੇ ਵੀ ਲਾ ਰਹੇ ਨੇ ਨਾਲੇ ਬਦਮਾਸ਼ੀ ਆ ਆ ਇਹੋ ਦਫਤਰ ਹੈ ਤੁਸੀਂ ਦਿਖਾ ਸਕਦੇ ਆ ਇਹੋ ਇੱਕ ਸਫਤ ਦੇ ਕੰਪਲੈਕਸ ਦੇ ਹੁੰਦੇ ਨੇ ਅਸੀਂ ਸਾਰੇ

ਆ ਸਾਰੇ ਸਾਡੇ ਨਾਲ 7 ਦੇ 7 ਐਮਸੀਸ ਖੜੇ ਨੇ दैट ਸ਼ੋਜ਼ ਦੀ ਕਲੀਅਰ ਕਟ ਮੈਜੋਰਟੀ ਚ ਹੈ ਤੇ ਆਪਣੀ ਹਾਰ ਨੂੰ ਨਹੀਂ ਬਰਦਾਸ਼ਤ ਕਰ ਹੋ ਰਿਹਾ ਇਹਨਾਂ ਤੋਂ ਥੋੜੀ ਹਲਕ ਹੈ ਕਿਸੇ ਤਰੀਕੇ ਨਾਲ ਕੋਈ ਗਲ ਪੈ ਜੇ ਕੋਈ ਲਾਉਡ ਆਰਡਰ ਇਸ਼ੂ ਬਣਾ ਦਈਏ ਇੱਥੇ ਤੱਕ ਇਹਨਾਂ ਦੀ ਕਤੂਰ ਰਹੇਗੀ ਬਾਈ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਨਾ ਅਸੀਂ ਝੁਕਾਣੇ ਤੇ ਨਾ ਅਸੀਂ ਧਰਨ ਵਾਲੇ ਆ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ